ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਕੁਝ ਕੁ ਸਮੇਂ ਪਹਿਲਾਂ, ਚੰਦ ਕੁ ਮਿੰਟ ਪਹਿਲਾਂ ਖਰੜ ਹਲਕੇ ਤੋਂ ਵਿਧਾਇਕ ਅਨਮੋਲ ਗਗਨ ਮਾਨ ਦੇ ਵੱਲੋਂ ਆਪਣੇ ਐਮਐਲਏ ਅਹੁਦੇ ਤੋਂ ਅਸਤੀਫਾ ਦਿੱਤਾ ਜਾਂਦਾ। ਨਾਲ ਦੀ ਨਾਲ ਇਹ ਗੱਲ ਲਿਖੀ ਜਾਂਦੀ ਹੈ ਕਿ ਮੈਂ ਸਿਆਸਤ ਛੱਡਣ ਜਾ ਰਹੀ ਹਾਂ, ਜਾਣੀ ਕਿ ਬਹੁਤ ਵੱਡਾ ਐਲਾਨ ਖਰੜ ਹਲਕੇ ਦੀ ਐਮਐਲਏ ਵਿਧਾਇਕ ਅਨਮੋਲ ਗਗਨ ਮਾਨ ਦੇ ਵੱਲੋਂ ਕੀਤਾ ਜਾਂਦਾ। ਨਾਲ ਦੀ ਨਾਲ ਉਸੇ ਬਿਆਨ ਤੋਂ ਬਾਅਦ, ਉਸ ਅਸਤੀਫੇ ਤੋਂ ਬਾਅਦ ਪੰਜਾਬ ਦੇ ਵਿੱਚ ਚਰਚਾ ਸਿਆਸੀ ਛਿੜਨ ਲੱਗ ਜਾਂਦੀ ਹੈ, ਜਿੱਥੇ ਕਿ Ranjit Singh Gill ਬੀਤੇ ਦਿਨੀ ਜਿਹੜਾ akali dal ਨੂੰ ਛੱਡ ਕੇ ਪਰੇ ਹੋ ਚੁੱਕੇ ਨੇ, ਫਿਲਹਾਲ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਨੇ। Akali dal ਦੇ ਜਿਹੜਾ ਖਰੜ ਹਲਕੇ ਤੋਂ ਇੰਚਾਰਜ ਵੀ ਰਹਿ ਚੁੱਕੇ ਨੇ। ਸਾਲ ਵੀਹ ਸੌ ਬਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਹੁੰਦੀਆਂ ਨੇ, ਅਨਮੋਲ ਗਗਨ ਮਾਨ ਦੇ ਖਿਲਾਫ ਚੋਣ ਵੀ ਲੜ ਚੁੱਕੇ ਨੇ। ਵੱਡੀ ਜਿਹੜਾ ਵੋਟ ਸ਼ੇਅਰ ਵੀ ਪ੍ਰਾਪਤ ਰਣਜੀਤ ਸਿੰਘ ਗਿੱਲ ਕਰਦੇ ਨੇ। ਤਾਂ ਹੁਣ ਉਹਨਾਂ ਦੇ ਵੱਲੋਂ ਸਿਆਸਤ ਦੇ ਵਿੱਚ ਇੱਕ ਸਿਆਸੀ ਬਿਆਨ ਦੇ ਦਿੱਤਾ ਗਿਆ, ਤਾਂ ਜਿੱਥੇ ਕਿ ਸਿਆਸਤ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਬਾਅਦ ਛਿੜੀ ਆ, ਤਾਂ ਹੁਣ ਰਣਜੀਤ ਸਿੰਘ ਗਿੱਲ ਉਹਨਾਂ ਦਾ ਬਿਆਨ ਆ ਚੁੱਕਿਆ। ਉਹਨਾਂ ਕਿਹਾ ਕਿ ਖਰੜ ਹਲਕੇ ਦੇ ਭੈਣ ਭਰਾਵਾਂ ਨੂੰ ਗੁਰੂ ਫਤਿਹ। ਹੁਣ ਸਮਾਂ ਆ ਗਿਆ ਕਿ ਜੋ ਵੀ ਹਲਕਾ ਨਿਵਾਸੀਆਂ, ਪੰਜਾਬ, ਪੰਜਾਬੀਅਤ ਅਤੇ ਦੇਸ਼ ਹਿੱਤ ਦੇ ਲਈ ਉਚਿਤ ਹੋਵੇਗਾ, ਉਹੀ ਨਿਰਣਾ ਲਿਆ ਜਾਵੇਗਾ, ਯਾਨੀ ਕਿ ਕਿਸੇ ਸਿਆਸੀ ਪਾਰਟੀ ਦਾ ਰੁਖ ਕੀਤਾ ਜਾ ਸਕਦਾ। ਇਸ ਤਰੀਕੇ ਦੇ ਬਹੁਤ ਵੱਡੇ ਸਵਾਲ ਨੇ ਜਿਹੜੇ ਇਸ ਵਕਤ ਖੜੇ ਹੋ ਚੁੱਕੇ ਨੇ। ਤਾਂ ਜਿੱਥੇ ਕੁਝ ਕੁ ਸਮੇਂ ਪਹਿਲਾਂ ਹੀ ਜਿਹੜਾ ਅਨਮੋਲ ਗਗਨ ਮਾਨ ਨੇ ਜਿਹੜੇ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਜਿਸ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਗਿਆ ਕਿ ਦਿਲ ਭਾਰੀ ਹੈ, ਮੈਂ ਸਿਆਸਤ ਛੱਡਣ ਦਾ ਫੈਸਲਾ ਲਿਆ, ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ, ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਦੇ ਨਾਲ ਹਨ, ਮੈਨੂੰ ਉਮੀਦ ਹੈ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਦੇ ਉੱਪਰ ਖਰੀ ਉਤਰੇਗੀ। ਤਾਂ ਇਹ ਵੀ ਦੱਸ ਦਿੰਦੇ ਹਾਂ ਕਿ ਅਨਮੋਲ ਗਗਨ ਮਾਨ ਉਹ ਲੀਡਰ ਆ ਜਿਹੜਾ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇਣ ਵਾਲਾ ਜਿਹੜਾ ਬਿਆਨ ਬਹੁਤ ਜ਼ਿਆਦਾ ਸਰਕਾਰ ਦੇ ਉੱਪਰ ਭਾਰੂ ਪੈਂਦਾ, ਚਰਚਾ ਦੇ ਵਿੱਚ ਰਹਿੰਦਾ। ਹਰ ਵਾਰ ਸਰਕਾਰ ਨੂੰ ਇਸ ਬਿਆਨ ਨੂੰ ਲੈ ਕੇ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ, ਸਵਾਲ ਕੀਤੇ ਜਾਂਦੇ ਨੇ। ਪਰ ਅੱਜ ਐਮਐਲਏ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ। ਕੀ ਹੋਣਾ ਜਿਹੜਾ ਇਹ ਅਸਤੀਫਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਹ ਜਿਹੜਾ ਅਸਤੀਫਾ ਮਨਜ਼ੂਰ ਕਰਨਗੇ, ਪ੍ਰਵਾਨ ਕਰਨਗੇ ਤੇ ਇੱਥੇ ਫਿਰ ਜ਼ਿਮਨੀ ਚੋਣ ਹੋਵੇਗੀ। ਕੀ ਜ਼ਿਮਨੀ ਚੋਣ ਦਾ ਉਮੀਦਵਾਰ ਆ ਆਮ ਆਦਮੀ ਪਾਰਟੀ ਕਿਸ ਨੂੰ ਖਿਲਾਰੇਗੀ? ਕੀ ਰਣਜੀਤ ਸਿੰਘ ਗਿੱਲ ਦੀ ਹੁਣ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚ ਐਂਟਰੀ ਹੋਵੇਗੀ? ਤੇ ਜੇ ਰਣਜੀਤ ਸਿੰਘ ਗਿੱਲ ਆਮ ਆਦਮੀ ਪਾਰਟੀ ਦੇ ਵਿੱਚ ਆ ਜਾਂਦੇ ਨੇ ਤਾਂ ਫਿਰ akali dal ਕਿਹਨੂੰ ਜਿਹੜਾ ਚਿਹਰਾ ਬਣਾਵੇਗਾ, ਕਿਸ ਨੂੰ ਜਿਹੜਾ ਖਰੜ ਹਲਕੇ ਦਾ ਇੰਚਾਰਜ ਲਵਾਵੇਗਾ ਜਾਂ ਫਿਰ ਉੱਥੋਂ ਐਮਐਲਏ ਦੀ ਟਿਕਟ ਦੇਵੇਗਾ? ਫਿਰ ਉਧਰਲੇ ਪਾਸੇ ਸਵਾਲ ਕਾਂਗਰਸ ਪਾਰਟੀ ਦੇ ਅੱਗੇ ਵੀ ਖੜੇ ਹੋ ਜਾਂਦੇ ਨੇ, ਜਾਣੀ ਕਿ ਸਿੱਧੇ ਤੌਰ ਤੇ ਜੇਕਰ ਅਨਮੋਲ ਗਗਨ ਮਾਨ ਦਾ ਅਸਤੀਫਾ ਮਨਜ਼ੂਰ ਹੋ ਜਾਂਦਾ ਤਾਂ ਜ਼ਿਮਨੀ ਚੋਣ ਖਰੜ ਹਲਕੇ ਦੇ ਵਿੱਚ ਹੋਵੇਗੀ। ਤਾਂ ਫਿਰ ਰਣਜੀਤ ਸਿੰਘ ਗਿੱਲ ਉਹਨਾਂ ਨੇ ਤਾਂ ਜਾਣੀ ਸਿੱਧੇ ਤੌਰ ਤੇ ਕਹਿਤਾ ਕਿ ਜਿਹੜਾ ਖਰੜ ਹਲਕੇ ਦੇ ਲੋਕਾਂ ਨੂੰ, ਪੰਜਾਬੀਅਤ ਨੂੰ, ਪੰਜਾਬ ਨੂੰ ਜਿਹੜਾ ਸਹੀ ਲੱਗੇਗਾ ਉਹ ਕਰਾਂਗੇ। ਤਾਂ ਪੰਜਾਬ ਦੀ ਸਿਆਸਤ ਇਸ ਵਕਤ ਹਲਚਲ ਦੇ ਵਿੱਚ ਆ ਚੁੱਕੀ ਹੈ।